ਅਮਰੀਕਾ ਦੀ ਅਦਾਲਤ ਵੱਲੋਂ ਕਾਰੋਬਾਰੀ ਗੌਤਮ ਅਡਾਨੀ ਉੱਤੇ ਲਗਾਏ ਗਏ ਗੰਭੀਰ ਇਲਜ਼ਾਮਾਂ ਤੇ ਜਾਰੀ ਕੀਤੇ ਗਏ ਵਾਰੰਟ ਤੋਂ ਬਾਅਦ ਭਾਰਤ ਦੀ ਸਿਆਸਤ ਪੂਰੀ ਤਰ੍ਹਾਂ ਗਰਮਾ ਗਈ ਹੈ। ਇਸ ਦਾ ਸੇਕ ਹੁਣ ਪੰਜਾਬ ਤੱਕ ਵੀ ਪਹੁੰਚਦਾ ਨਜ਼ਰ ਆ ਰਿਹਾ ਹੈ। ਇਸ ਨੂੰ ਲੈ ਕੇ ਕਿਸਾਨ ਆਗੂ ਸਰਵਨ ਸਿੰਘ ਪੰਧੇਰ ਨੇ ਸੀਐਮ ਭਗਵੰਤ ਮਾਨ ਸਮੇਤ ਦੇਸ਼ ਦੀਆਂ ਕਈ ਸਰਕਾਰਾਂ ਤੇ ਦੋਸ਼ ਲਗਾਏ ਹਨ। ਪੰਧੇਰ ਨੇ ਸੂਬੇ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਤੋਂ ਜਵਾਬ ਮੰਗਿਆ ਹੈ। ਸਰਵਨ ਸਿੰਘ ਪੰਧੇਰ ਨੇ ਕਿਹਾ ਕਿ ਅਮਰੀਕਾ ਵਿੱਚ ਲਗਭਗ 2 ਸਾਲ ਦੀ ਜਾਂਚ ਤੋਂ ਬਾਅਦ ਅਡਾਨੀ ਤੇ ਗੰਭੀਰ ਦੋਸ਼ ਲਗਾਏ ਗਏ ਸਨ ਤੇ ਉਸ ਦੀ ਗ੍ਰਿਫਤਾਰੀ ਲਈ ਵਾਰੰਟ ਜਾਰੀ ਕੀਤਾ ਗਿਆ ਸੀ। ਸ਼ੁਰੂ ਵਿੱਚ ਸੋਲਰ ਨੂੰ ਲੈ ਕੇ ਸਰਕਾਰ ਨੇ ਇਨਕਾਰ ਕਰ ਦਿੱਤਾ ਸੀ, ਕਿਉਂਕਿ ਸੂਰਜੀ ਊਰਜਾ ਬਿਜਲੀ ਮਹਿੰਗੀ ਹੈ, ਪਰ ਇਸ ਬਿਜਲੀ ਸਮਝੌਤੇ ਲਈ ਕਰੀਬ 2200 ਕਰੋੜ ਰੁਪਏ ਦੀ ਰਿਸ਼ਵਤ ਦੇਣ ਦਾ ਮਾਮਲਾ ਸਾਹਮਣੇ ਆਇਆ ਹੈ, ਜੋ ਵੱਡੇ ਸਵਾਲ ਖੜ੍ਹੇ ਕਰਦਾ ਹੈ। ਪੰਧੇਰ ਨੇ ਕਿਹਾ ਕਿ ਇਹ ਸਮਝੌਤਾ ਕਰੀਬ 12 ਸੂਬਿਆਂ ਨਾਲ ਕੀਤਾ ਗਿਆ ਸੀ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੀ ਇਸ ਤੋਂ ਨਹੀਂ ਛੁੱਟੇ। ਉਹ ਦੱਸਣ ਕਿ ਅਡਾਨੀ ਨਾਲ ਕਿਸ ਆਧਾਰ ਤੇ ਸਮਝੌਤਾ ਕੀਤਾ ਗਿਆ। ਇਸ ਦੇ ਨਾਲ ਹੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਇਸ ਮਾਮਲੇ ਦੀ ਨਿਰਪੱਖ ਜਾਂਚ ਕਰਵਾਉਣੀ ਚਾਹੀਦੀ ਹੈ, ਤਾਂ ਜੋ ਸੱਚ ਸਾਹਮਣੇ ਆ ਸਕੇ। ਅਡਾਨੀ ਤੇ ਲੱਗੇ ਦੋਸ਼ਾਂ ਨੇ ਪੂਰੇ ਦੇਸ਼ ਦੀ ਬਦਨਾਮੀ ਕੀਤੀ ਹੈ। ਸਾਨੂੰ ਇਸ ਤੋਂ ਬਚਣਾ ਚਾਹੀਦਾ ਹੈ ਅਤੇ ਇਸ ਦੀ ਜਾਂਚ ਕਰਵਾਉਣੀ ਚਾਹੀਦੀ ਹੈ।
ਸ਼ੇਅਰ ਬਾਜ਼ਾਰ ਦੀ ਰੈਗੂਲੇਟਰੀ ਆ, ਉਹਨੇ 2 ਸਾਲ ਖੋਜ ਕਰਨ ਤੋਂ ਬਾਅਦ ਅਦਾਲਤ ਨੇ ਮੰਨ ਲਿਆ ਵੀ ਇਹ ਗੰਭੀਰ ਦੋਸ਼ ਹੈਗੇ ਨੇ, ਉਹਨਾਂ ਦੇ ਵਾਰੰਟ ਜਾਰੀ ਕਰ ਦਿੱਤੇ ਗਏ ਨੇ। ਔਰ ਇਲਜ਼ਾਮ ਇਹ ਨੇ ਉਹਨਾਂ ਤੇ ਵੀ ਉਹਨਾਂ ਨੇ ਸੋਲਰ ਐਨਰਜੀ ਦੇ ਵਿੱਚ ਅਜੋਰ ਪਾਵਰ ਨਾਲ ਮਿਲ ਕੇ ਉੱਥੇ ਫੰਡ ਰੇਜ ਕਰਨਾ ਸੀ ਅਮਰੀਕਾ ਦੇ ਵਿੱਚ, ਉਹ 25,000 ਕਰੋੜ ਰੁਪਇਆ ਇਕੱਠਾ ਕਰ ਲਿਆ। ਜਦੋਂ ਭਾਰਤ ਵਿੱਚ ਆਏ ਤੇ ਸੂਬਿਆਂ ਦੀਆਂ ਸਰਕਾਰਾਂ ਨੇ ਸਮਝੌਤਾ ਕਰਨ ਤੋਂ ਇਨਕਾਰ ਕਰਤਾ, ਕਿਉਂਕਿ ਸੋਲਰ ਐਨਰਜੀ ਦੀ ਬਿਜਲੀ ਬਹੁਤ ਮਹਿੰਗੀ ਸੀਗੀ, ਠੀਕ ਆ। ਪਰ ਇਹ ਤੋਂ ਗਾਹਾਂ ਉਹ ਬਿਜਲੀ ਦੇ ਸਮਝੌਤੇ ਕਰਨ ਲਈ ਕਹਿੰਦੇ 2200 ਕਰੋੜ ਰੁਪਏ ਦੀ ਰਿਸ਼ਵਤ ਦੇਣੀ ਪੈ ਗਈ। ਉਹ 'ਚ ਵਿਰੋਧੀ ਧਿਰਾਂ ਦੀਆਂ ਸਰਕਾਰਾਂ ਵੀ ਨੇ ਤੇ ਡਬਲ ਇੰਜਣ ਵਾਲੀਆਂ ਸਰਕਾਰਾਂ ਨੇ। ਔਰ 12 ਸੂਬਿਆਂ ਨਾਲ ਸਮਝੌਤੇ ਹੋਏ। ਭਗਵੰਤ ਮਾਨ ਜੀ ਵੀ ਵੱਖਰੇ ਨਹੀਂਗੇ, ਉਹ ਦੱਸਣ ਵੀ ਇਹ ਸਮਝੌਤਾ ਵੱਧ ਪੈਸੇ ਦੇਣ ਵਾਲਾ ਉਹਨਾਂ ਕਿਹੜੇ ਹਿਸਾਬ ਨਾਲ ਕੀਤਾ। ਇਹ ਖਬਰਾਂ ਨੇ ਬਈ ਸਾਡੇ ਕੋਲੇ। ਤੋਂ ਇਸ ਕਰਕੇ ਪ੍ਰਧਾਨ ਮੰਤਰੀ ਜੀ ਕਹਿੰਦੇ ਸੀ ਵੀ ਨਾ ਖਾਊਂਗਾ ਨਾ ਖਾਣੇ ਦੂੰਗਾ। ਸਾਡਾ ਸਿਰਫ ਇੰਨੀ ਮੰਗ ਆ ਵੀ ਪ੍ਰਧਾਨ ਮੰਤਰੀ ਜੀ ਇਹਦੀ ਨਿਰਪੱਖ ਜਾਂਚ ਕਰਾਉਣ, ਇਹ ਪੂਰੇ ਦੇਸ਼ ਦੇ ਲੋਕਾਂ ਦਾ ਹੱਕ ਹੈਗਾ। ਔਰ ਇਹ ਤੋਂ ਗਾਹਾਂ ਜੇ ਗੌਤਮ ਅਡਾਨੀ ਤੇ ਕੋਈ ਇਲਜ਼ਾਮ ਲੱਗੇ ਨੇ ਤੇ ਭਾਜਪਾ ਦੇ ਪ੍ਰਵਕਤਾ ਇਹ ਨਾ ਕਹਿਣ ਵੀ ਦੇਸ਼ ਤੇ ਹਮਲਾ ਹੋ ਗਿਆ। ਗੌਤਮ ਅਡਾਨੀ ਦੇਸ਼ ਥੋੜਾ ਵਾ, ਦੇਸ਼ ਹਿੰਦੁਸਤਾਨ ਆ। ਉਹਦੇ ਇਲਜ਼ਾਮਾਂ ਨਾਲ ਪੂਰੇ ਦੁਨੀਆ ਦੇ ਵਿੱਚ ਦੇਸ਼ ਦੀ ਥੂ ਥੂ ਹੋਈ ਆ। ਇਹ ਤੋਂ ਸਾਨੂੰ ਬਚਣਾ ਚਾਹੀਦਾ, ਨਿਰਪੱਖ ਜਾਂਚ ਕਰਨੀ ਚਾਹੀਦੀ ਆ। ਇਹ ਤੋਂ ਅਗਾਂਹ ਰਮਨੀਤ ਬਿੱਟੂ ਜੀ ਨੂੰ ਮੈਂ ਕਹਿਣਾ ਚਾਹੂੰਗਾ, ਉਹ ਕਹਿੰਦੇ ਸੀ ਕਿਸਾਨ ਲੀਡਰਾਂ ਦੀ ਜਾਂਚ ਕਰਾਉਣੀ, ਵੀ ਇਲੈਕਸ਼ਨ ਲੰਘ ਗਈ ਆ, ਕਰਾ ਲਓ। ਹੁਣ ਆਪਣੇ ਵਾਲੀ ਜਾਂਚ ਤੇ ਮਾੜਾ ਮੋਟਾ ਬੋਲੋ, ਇਹ ਬੋਲੋ ਵੀ ਕਿੰਨੀਆਂ ਸਪੈਸ਼ਲ ਟ੍ਰੇਨਾਂ ਆ ਰਹੀਆਂ ਨੇ ਪੰਜਾਬ ਦੇ ਵਿੱਚੋਂ ਗੋਦਾਮ ਖਾਲੀ ਕਰਨ ਵਾਸਤੇ। ਹੁਣ ਤਾਂ ਭਰਾਓ ਰੌਲਾ ਐ ਪੈ ਗਿਆ ਵੀ ਅਗਲੀ ਕਣਕ ਦੀ ਫਸਲ ਕਿੱਥੇ ਰੱਖਣੀ ਹੈ। ਐਫਸੀਆਈ ਨੇ ਚਿੱਠੀ ਲਿਖੀ ਆ ਪੰਜਾਬ ਨੂੰ ਵੀ ਗੋਦਾਮਾਂ ਦਾ ਪ੍ਰਬੰਧ ਕਰ ਲਓ ਐਡਵਾਂਸ ਦੇ ਵਿੱਚ।
ਪਹਿਲੋਂ ਤਿਆਰੀ ਹੋ ਰਹੀ ਆ, ਸਾਡਾ ਜਾਇਜ਼ਾ ਠੀਕ ਸੀ ਵੀ ਕਣਕ ਰੋਲਣਗੇ, ਕਿਉਂ ਰੋਲਣਗੇ? ਜਦੋਂ ਗੋਦਾਮ ਨਾ ਹੋਏ ਫਿਰ ਕਹਿਣਗੇ ਅੰਬਾਨੀ ਅਡਾਨੀ ਦੇ ਸ਼ੈਲੋ ਵਿੱਚ ਲੈ ਜਾਂਦੇ ਆ, ਐ ਰਾਹ ਖੋਲਣਗੇ ਪ੍ਰਾਈਵੇਟ ਮੰਡੀ ਦਾ। ਇਸ ਕਰਕੇ ਕਿਸਾਨਾਂ ਮਜ਼ਦੂਰਾਂ ਨੂੰ ਬੇਨਤੀ ਆ ਵੀ ਇਹ ਮੋਰਚਾ ਲਗਾਤਾਰ ਚੱਲ ਰਿਹਾ, ਸਾਡੀ ਗੱਲ ਘਰ ਘਰ ਲੈ ਕੇ ਜਾਓ, ਟਰੈਕਟਰ ਟਰਾਲੀਆਂ ਲੈ ਕੇ ਪੂਰੇ ਵੱਧ ਤੋਂ ਵੱਧ ਕਿਸਾਨ ਮਜ਼ਦੂਰ ਇੱਥੇ ਪਹੁੰਚਣ। ਖਨੌਰੀ ਦੇ ਉੱਤੇ 26 ਨੂੰ ਵੱਡਾ ਇਕੱਠ ਹੋਊਗਾ, 6 ਨੂੰ ਅਸੀਂ ਇੱਥੋਂ ਦਿੱਲੀ ਨੂੰ ਕੂਚ ਕਰਨਾ ਵਾ, ਸਿੱਧਾ ਬੈਰੀਕੇਡ ਵਾਲੇ ਸਿੱਧਾ ਜਾਵਾਂਗੇ ਬਾਈ, ਅੱਗੇ ਜਥਿਆਂ ਦੇ ਰੂਪ ਵਿੱਚ ਜਾਵਾਂਗੇ। ਇਸ ਕਰਕੇ ਵੱਧ ਤੋਂ ਵੱਧ ਗਿਣਤੀ ਵਿੱਚ ਮੋਰਚਿਆਂ ਵਿੱਚ ਪਹੁੰਚਿਆ ਜਾਵੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੇ ਅਹੁਦੇ ਤੋਂ ਅਸਤੀਫਾ ਦੇਣ ਤੋਂ ਬਾਅਦ ਹੁਣ ਸੁਖਬੀਰ ਸਿੰਘ ਬਾਦਲ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਮੁੜ ਫੈਸਲਾ ਲੈਣ ਦੀ ਅਪੀਲ ਕੀਤੀ ਗਈ ਹੈ। ਇਸ ਸੰਬੰਧੀ ਸੁਖਬੀਰ ਸਿੰਘ ਬਾਦਲ ਵੱਲੋਂ ਇੱਕ ਪੱਤਰ ਵੀ ਲਿਖਿਆ ਗਿਆ ਹੈ, ਜਿਸ ਵਿੱਚ ਉਹਨਾਂ ਨੇ ਜਲਦ ਫੈਸਲਾ ਲੈ ਕੇ ਤਨਖਾਹ ਯਾਨੀ ਧਾਰਮਿਕ ਸਜ਼ਾ ਲਗਾਉਣ ਦੀ ਅਪੀਲ ਕੀਤੀ ਹੈ। ਬਾਦਲ ਨੇ ਕਿਹਾ ਕਿ ਤਨਖਾਹੀਆ ਕਰਾਰ ਦਿੱਤੇ ਜਾਣ ਦਾ ਮੇਰੇ ਮਨ ਤੇ ਡੂੰਘਾ ਅਸਰ ਹੈ। ਮੈਂ ਪ੍ਰਧਾਨਗੀ ਦੇ ਅਹੁਦੇ ਤੋਂ ਅਸਤੀਫਾ ਦੇ ਚੁੱਕਿਆ ਹਾਂ। ਮੈਂ ਨਿਮਾਣੇ ਸਿੱਖ ਵਾਂਗ ਪੇਸ਼ ਹੋਣਾ ਚਾਹੁੰਦਾ ਹਾਂ। ਸੁਖਬੀਰ ਬਾਦਲ ਨੇ ਮੁੜ ਤੋਂ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਚਿੱਠੀ ਲਿਖ ਕੇ ਕਿਹਾ ਕਿ ਉਹਨਾਂ ਨੂੰ ਤਨਖਾਹੀਆ ਕਰਾਰ ਦਿੱਤਾ ਜਾ ਚੁੱਕਿਆ ਹੈ, ਉਸ ਤੇ ਜਲਦ ਫੈਸਲਾ ਸੁਣਾਇਆ ਜਾਵੇ। ਚਿੱਠੀ ਵਿੱਚ ਉਹਨਾਂ ਕਿਹਾ ਗਿਆ ਕਿ ਉਹਨਾਂ ਵੱਲੋਂ ਪ੍ਰਧਾਨਗੀ ਦੇ ਅਹੁਦੇ ਤੋਂ ਵੀ ਅਸਤੀਫਾ ਦਿੱਤਾ ਜਾ ਚੁੱਕਿਆ ਹੈ। ਹੁਣ ਉਹ ਨਿਮਾਣੇ ਸਿੱਖ ਵਾਂਗ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋਣਾ ਚਾਹੁੰਦੇ ਹਨ ਅਤੇ ਜਲਦ ਉਹਨਾਂ ਉੱਤੇ ਫੈਸਲਾ ਕੀਤਾ ਜਾਵੇ। ਭਾਰਤ ਕੈਨੇਡਾ ਸਥਿਤ ਗਲੋਬਲ ਮੇਲ ਅਖਬਾਰ ਵਿੱਚ ਛਪੀ ਇੱਕ ਰਿਪੋਰਟ ਤੇ ਸਖਤ ਇਤਰਾਜ਼ ਜਤਾਏ ਜਾਣ ਦੇ ਕੁਝ ਦਿਨਾਂ ਬਾਅਦ, ਜਿਸ ਵਿੱਚ ਐਨਆਈਏ ਵੱਲੋਂ ਹਰਦੀਪ ਸਿੰਘ ਨਿੱਜਰ ਦੀ ਮੌਤ ਦੇ ਸਬੰਧ ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਵਿਦੇਸ਼ ਮੰਤਰੀ ਐਸ ਜੈਸ਼ੰਕਰ ਅਤੇ ਰਾਸ਼ਟਰੀ ਸੁਰੱਖਿਆ ਸਲਾਹਕਾਰ ਅਜੀਤ ਡੋਵਾਲ ਨਾਲ ਜੋੜਨ ਦੀ ਕੋਸ਼ਿਸ਼ ਕੀਤੀ ਗਈ ਸੀ, ਕੈਨੇਡਾ ਨੇ ਅਧਿਕਾਰਤ ਤੌਰ ਤੇ ਇਹਨਾਂ ਰਿਪੋਰਟਾਂ ਦਾ ਖੰਡਨ ਕੀਤਾ ਹੈ। ਕੈਨੇਡਾ ਸਰਕਾਰ ਨੇ ਇੱਕ ਬਿਆਨ ਜਾਰੀ ਕਰਦਿਆਂ ਕਿਹਾ ਕਿ 14 ਅਕਤੂਬਰ ਨੂੰ ਜਨਤਕ ਸੁਰੱਖਿਆ ਲਈ ਇੱਕ ਮਹੱਤਵਪੂਰਨ ਅਤੇ ਲਗਾਤਾਰ ਖਤਰੇ ਕਾਰਨ ਆਰਸੀਐਮਪੀ ਅਤੇ ਅਧਿਕਾਰੀ ਨੇ ਕੈਨੇਡਾ ਵਿੱਚ ਭਾਰਤ ਸਰਕਾਰ ਦੇ ਏਜੰਟਾਂ ਦੁਆਰਾ ਜਨਤਕ ਗਤੀਵਿਧੀਆਂ ਨੂੰ ਅੰਜਾਮ ਦੇਣ ਦੇ ਜਨਤਕ ਦੋਸ਼ ਲਗਾਉਣ ਦਾ ਅਸਧਾਰਨ ਕਦਮ ਚੁੱਕਿਆ ਸੀ। ਬਿਆਨ ਵਿੱਚ ਅੱਗੇ ਕਿਹਾ ਕਿ ਕੈਨੇਡਾ ਸਰਕਾਰ ਨੇ ਪ੍ਰਧਾਨ ਮੰਤਰੀ ਮੋਦੀ, ਮੰਤਰੀ ਜੈਸ਼ੰਕਰ ਜਾਂ ਐਨਆਈਏ ਡੋਵਾਲ ਦੇ ਕੈਨੇਡਾ ਵਿੱਚ ਕਿਸੇ ਵੀ ਗੰਭੀਰ ਅਪਰਾਧਿਕ ਗਤੀਵਿਧੀਆਂ ਵਿੱਚ ਸ਼ਾਮਲ ਹੋਣ ਦੇ ਕੋਈ ਸਬੂਤ ਨਹੀਂ ਹਨ, ਨਾ ਹੀ ਉਹਨਾਂ ਦੀ ਜਾਣਕਾਰੀ ਹੈ। ਆਮ ਆਦਮੀ ਪਾਰਟੀ ਨੇ ਪੰਜਾਬ ਦਾ ਪ੍ਰਧਾਨ ਕੈਬਨਿਟ ਮੰਤਰੀ ਅਮਨ ਅਰੋੜਾ ਨੂੰ ਥਾਪ ਦਿੱਤਾ ਹੈ। ਇਸ ਦੀ ਜਾਣਕਾਰੀ ਖੁਦ ਮੁੱਖ ਮੰਤਰੀ ਭਗਵੰਤ ਮਾਨ ਨੇ ਦਿੱਤੀ ਹੈ। ਮੁੱਖ ਮੰਤਰੀ ਭਗਵੰਤ ਮਾਨ ਨੇ ਆਖਿਆ ਕਿ ਮੈਂ ਅੱਜ ਪ੍ਰਧਾਨਗੀ ਦੀ ਜ਼ਿੰਮੇਵਾਰੀ ਆਪਣੇ ਦੋ ਕਰੀਬੀ ਸਾਥੀਆਂ ਕੈਬਨਿਟ ਮੰਤਰੀ ਅਮਨ ਅਰੋੜਾ ਤੇ ਵਿਧਾਇਕ ਅਮਨਸ਼ੇਰ ਸਿੰਘ ਸ਼ੈਰੀ ਕਲਸੀ ਨੂੰ ਸੌਂਪ ਦਿੱਤੀ ਹੈ। ਪਾਰਟੀ ਨੇ ਫੈਸਲਾ ਕੀਤਾ ਹੈ ਕਿ ਅਮਨ ਅਰੋੜਾ ਪ੍ਰਧਾਨ ਅਤੇ ਸ਼ੈਰੀ ਕਲਸੀ ਉਪ ਪ੍ਰਧਾਨ ਦੇ ਤੌਰ ਤੇ ਕੰਮ ਕਰਨਗੇ। ਮਾਨ ਨੇ ਕਿਹਾ ਕਿ ਮੈਨੂੰ ਆਪਣੇ ਦੋਵਾਂ ਸਾਥੀਆਂ ਤੇ ਭਰੋਸਾ ਹੈ ਕਿ ਉਹ ਆਉਣ ਵਾਲੇ ਸਮੇਂ ਵਿੱਚ ਪਾਰਟੀ ਅਤੇ ਸੰਗਠਨ ਨੂੰ ਪੰਜਾਬ 'ਚ ਹੋਰ ਮਜ਼ਬੂਤ ਕਰਨਗੇ, ਨਵੀਆਂ ਬੁਲੰਦੀਆਂ ਤੇ ਲੈ ਕੇ ਜਾਣਗੇ।
ਇੱਥੇ ਦੱਸਣਯੋਗ ਹੈ ਕਿ ਪਿਛਲੇ ਕਈ ਦਿਨਾਂ ਤੋਂ ਇਹ ਵੀ ਚਰਚਾ ਚੱਲ ਰਹੀ ਸੀ ਕਿ ਆਮ ਆਦਮੀ ਪਾਰਟੀ ਦੀ ਹਾਈ ਕਮਾਨ ਕਿਸੇ ਹਿੰਦੂ ਚਿਹਰੇ ਨੂੰ ਪੰਜਾਬ ਇਕਾਈ ਦੀ ਵਾਗਡੋਰ ਸੌਂਪ ਸਕਦੀ ਹੈ। ਹੁਣ ਪਾਰਟੀ ਦੇ ਸੀਨੀਅਰ ਆਗੂ ਅਤੇ ਕੈਬਨਿਟ ਮੰਤਰੀ ਅਮਨ ਅਰੋੜਾ ਨੂੰ ਪਾਰਟੀ ਦਾ ਪ੍ਰਧਾਨ ਥਾਪ ਦਿੱਤਾ ਹੈ।
सबसे पहले तो उस परमपिता परमात्मा का और उसके बाद हमारे आम आदमी पार्टी के सुप्रीमो श्री अरविंद केजरीवाल जी का, पंजाब के माननीय मुख्यमंत्री हमारे बड़े भाई भगवंत मान जी का, संगठन इंचार्ज और राज्यसभा एमपी संदीप पाठक जी का और पूरी पॉलिटिकल अफेयर्स कमेटी का और सब लोगों का बहुत बहुत शुक्रिया, बहुत बहुत धन्यवाद कि हम मेरे को और मेरे छोटे भाई शैरी कलसी जी एमएलए बटाला को, जो दो पार्टी के सबसे छोटे निमाणे वर्कर हैं, सिपाही हैं अरविंद केजरीवाल जी के, उनको आज पार्टी ने इतनी बड़ी जिम्मेवारी दी है। मैं समझता हूँ कि ये हमारे लिए बहुत बड़ी सम्मान की बात है और मैं विश्वास दिलाना चाहूँगा हमारी पूरी पार्टी की लीडरशिप को, केजरीवाल साहब को, मान साहब को और पार्टी के हर छोटे बड़े वर्कर को, पदाधिकारी को कि दिन रात एक करके मेहनत करके जो पार्टी का संगठन का काम होता है कि सरकार के किए हुए काम, जो कि बहुत अच्छे काम मान साहब की अगुवाई में 2.5 साल में पंजाब सरकार ने किए, उनको लोगों तक लेके जाना और लोगों के जो मुद्दे मसले हैं उनको सरकार तक पहुंचाना और उनको हल कराना, ये हमारी जिम्मेवारी होएगी। और अरविंद जी के दिशा निर्देश के ऊपर उनकी गाइडेंस के साथ भगवंत मान जी की टीम बन के सबको साथ लेके चलेंगे। और मैं समझता हूँ कि ऐसा भी बहुत बहुत रेयर पाया जाता है किसी पार्टी में कि किसी पार्टी के मुखिया ने खुद अपने आप से जो प्रधानगी पद है उसको छोड़ने की बात की। भगवंत मान जी ने थोड़े दिन पहले ये इच्छा व्यक्त खुद से की थी और उसको मान के केजरीवाल साहब ने और पूरी पॉलिटिकल अफेयर्स कमेटी ने हम दोनों भाइयों को, मेरे को और मेरे छोटे भाई शैरी कलसी जी को जिम्मेवारी दी है। और मैं विश्वास दिलाता हूँ हमारी पूरी लीडरशिप को और हर छोटे बड़े वर्कर को, कार्यकर्ता को कि उनकी आकांक्षाओं पे, उनकी अपेक्षाओं पे, उनकी एक्सपेक्टेशंस पे हम दिन रात एक करके एक टीम बन के उनको पूरा उतरेंगे।
ਹੁਣ ਅਗਲਾ ਕੰਮ ਤੁਹਾਡਾ ਕੀ ਰਹੇਗਾ ਸਭ ਤੋਂ?
संगठन बिखरा हुआ था पंजाब में, तो क्या लगता है आपके आने के बाद वो संगठन की मजबूती जो है दोबारा दिखेगी?
देखिए, ये नहीं, ये आपकी गलत ऑब्जर्वेशन है। कोई संगठन ना कभी आम आदमी पार्टी का बिखरा हुआ था और ना ही कभी बिखरेगा। मान साहब की अगुवाई में और संदीप पाठक जी ने संगठन को बड़े अच्छे से पंजाब में संभाला हुआ था, हम भी उसी तरीके पे चलते हुए उसको और मजबूत करेंगे। संगठन दूसरी पार्टी को बिखरा हुआ था और है। हमारा आम आदमी पार्टी, पार्टी बाद में है, एक परिवार पहले है।
अमन जी, पहले चैलेंजेस क्या रहेंगे?
ਹੁਣ ਪਹਿਲ ਦੇ ਆਧਾਰ ਤੇ ਕੀ ਕਰੋਗੇ ਸਭ ਤੋਂ ਪਹਿਲਾਂ?
अब इलेक्शन बाईपोल तो हो गए, इसके बाद आपके चैलेंजेस क्या हैं आपके लिए?
ਦੇਖੋ, ਇਸ ਤਰ੍ਹਾਂ ਕਿ ਚੈਲੰਜਸ ਨੇ ਜਿਹੜੇ ਉਹ ਰਾਜਨੀਤੀ ਦੇ ਵਿੱਚ ਕੀ ਜ਼ਿੰਦਗੀ ਦੇ ਵਿੱਚ ਵੀ ਆਉਂਦੇ ਰਹਿੰਦੇ ਨੇ, ਪਰ ਚੈਲੰਜਸ ਦੇ ਵਿੱਚੋਂ ਹੀ ਓਪਰਚੁਨਿਟੀਜ਼ ਵੀ ਨਿਕਲ ਕੇ ਆਉਂਦੀਆਂ ਨੇ। ਔਰ ਮੈਂ ਸਮਝਦਾ ਕਿ ਸਾਡੇ ਕੋਲੇ ਤਾਂ, ਆਮ ਆਦਮੀ ਪਾਰਟੀ ਕੋਲ, ਸਾਡੀ ਪੰਜਾਬ ਸਰਕਾਰ ਕੋਲੇ, ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਨੈਗੇਟਿਵ ਬੈਗੇਜ ਕੋਈ ਨਹੀਂ ਹੈ ਜਿਵੇਂ ਦੂਸਰੀਆਂ ਪਾਰਟੀਆਂ ਕੋਲੇ ਹੈ। ਸੋ ਇਸ ਸਿਰਫ ਅਸੀਂ ਜਿਹੜੇ ਕੰਮ ਲੋਕਾਂ ਦੇ ਕਰਨੇ ਨੇ ਔਰ ਉਹੀ ਲੋਕਾਂ ਤੱਕ ਲੈ ਕੇ ਜਾਣੇ ਨੇ। ਕੰਮਾਂ ਦੇ ਆਧਾਰ ਦੇ ਉੱਪਰ ਹੀ ਲੋਕਾਂ ਨੇ ਵੋਟਾਂ ਪਾਉਣੀਆਂ ਹੁੰਦੀਆਂ ਨੇ, ਜਿਹੜਾ ਕਿ ਤੁਸੀਂ ਜਲੰਧਰ ਵੈਸਟ ਦੇ ਵਿੱਚ ਹੀ ਦੇਖਿਆ, ਔਰ ਉਹ ਮੈਨੂੰ ਲੱਗਦਾ ਕੱਲ੍ਹ ਨੂੰ ਵੀ ਚਾਰੇ ਸੀਟਾਂ ਦੇ ਉੱਪਰ ਤੁਹਾਨੂੰ ਕੰਮਾਂ ਦੇ ਆਧਾਰ ਦੇ ਉੱਪਰ ਤੁਹਾਨੂੰ ਰਿਜ਼ਲਟ ਦੇਖਣ ਨੂੰ ਮਿਲਣਗੇ।
ਠੀਕ ਹੈ।
ਪਹਿਲਾ ਟੈਸਟ ਨਗਰ ਨਿਗਮ ਚੋਣਾਂ।
ਬਿਲਕੁਲ ਜੀ ਬਿਲਕੁਲ, ਚਾਹੇ ਇਲੈਕਸ਼ਨ ਛੋਟੀ ਹੋਵੇ, ਵੱਡੀ ਹੋਵੇ, ਨਗਰ ਨਿਗਮ ਚੋਣਾਂ, ਚਾਹੇ ਜ਼ਿਲ੍ਹਾ ਪ੍ਰੀਸ਼ਦ, ਬਲਾਕ ਸਮਿਤੀ, ਫਿਰ ਜਿਹੜੇ ਪੰਜਾਬ ਦੇ ਸਾਡੇ ਜੁਝਾਰੂ ਸਾਥੀ ਨੇ ਉਹ ਦਿੱਲੀ ਦੇ ਵਿੱਚ ਜਾ ਕੇ ਦਿੱਲੀ ਦੀ ਚੋਣ ਦੇ ਮੁਹਿੰਮ ਦੇ ਵਿੱਚ ਹਿੱਸਾ ਪਾਉਣਗੇ। ਜਦੋਂ ਇੱਕ ਪਰਿਵਾਰ ਹੁੰਦਾ ਨਾ ਜੀ, ਤੇ ਜਿੱਥੇ ਲੋੜ ਹੁੰਦੀ ਹੈ ਉਸ ਪਰਿਵਾਰ ਦਾ ਮੈਂਬਰ ਉੱਥੇ ਹੀ ਪਹੁੰਚਦਾ।
ਠੀਕ ਹੈ ਸਰ, thank you.
ਬਹੁਤ ਬਹੁਤ।
ਸ਼ੈਰੀ।